ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਧੀ ਬਣ ਕੇ ਰਹੂੰਗੀ, ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ। ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ? ਸਾਡਾ ਘਰ-ਬਾਰ, ਸਾਡੀ ਜ਼ਮੀਨ ਜਾਇਦਾਦ ਵਿਕਿਆ ਗਈ ਤੂੰ। ਇੰਨਾ ਪੈਸਾ ਤੇਰੇ ਤੇ ਲਾ ਕੇ ਅਸੀਂ ਤੈਨੂੰ ਤੋਰਿਆ, ਤੈਂ ਸਾਡੀ ਕਦਰ ਨਹੀਂ ਕੀਤੀ ਹੈਗੀ ਸਿੰਮੂ। ਹਾਂ ਸਿੰਮੂ, ਮੈਂ ਕਹਿ ਰਹੀ ਹਾਂ ਵੀ ਤੂੰ ਮਤਲਬ ਕਿ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ। ਕਹਿੰਦੀ ਇਹ ਕਿਹੜਾ ਲੀਗਲ ਸਾਦੀ ਵਿਆਹ ਹੋਇਆ ਸਾਡਾ। ਤੂੰ ਗੁਰੂ ਮਹਾਰਾਜ ਦੇ ਮੂਹਰੇ ਲਾਵਾਂ ਲੈਤੀਆਂ ਨੂੰ ਵੀ ਝੂਠਾ ਮੰਨ ਰਹੀ ਆ। ਹਾਂ, ਮੈਂ ਤਾਂ ਇਹ ਕਹਿ ਰਹੀ ਹਾਂ ਸਿੰਮੂ ਤੈਨੂੰ ਵੀ ਤੈਨੂੰ 35-35 ਹਜ਼ਾਰ ਦੀਆਂ ਮੈਂ ਸ਼ਾਪਿੰਗਾਂ ਕਰਾਈਆਂ, ਤੈਨੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਦਵਾਏ। ਮੈਂ ਤਾਂ ਕਦੇ 500 ਤੋਂ ਵੱਧ ਸੂਟ ਨਹੀਂ ਖਰੀਦਿਆ, ਤੂੰ ਬ੍ਰਾਂਡ ਦੇ ਕੱਪੜੇ ਖਰੀਦ ਕੇ ਲੈ ਕੇ ਗਈ। ਬਸ ਬੇਟੇ, ਬਾਹਰ ਜਾ ਕੇ ਮਤਲਬ ਕਿ ਵੀ ਮੁੱਕਰ ਗਈ, ਸਾਨੂੰ ਸੁਪਨੇ ਦਿਖਾ ਕੇ ਮੁੱਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਊਂਗੀ।
ਕੁਲਵਿੰਦਰ ਕੌਣ, ਤੁਹਾਡਾ ਬੇਟਾ?
ਹਾਂ, ਮੇਰਾ ਬੇਟਾ ਜੀ ਕੁਲਵਿੰਦਰ। ਹਾਂ, ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਤੇ।
ਕਿਹੜੀ ਕੰਟਰੀ?
ਬਰੈਂਪਟਨ 'ਚ ਜੀ।
ਕੈਨੇਡਾ।
ਹਾਂ, ਕੈਨੇਡਾ ਬਰੈਂਪਟਨ 'ਚ ਰਹਿ ਰਹੀ ਹੈ ਜੀ ਹੁਣ। ਹਾਂ, ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ, ਆਪਦਾ ਵਧੀਆ ਕੰਮ ਤੇ ਲੱਗੀ ਆ, ਗੱਡੀਆਂ 'ਚ ਜਾਂਦੀ ਆ ਆਉਂਦੀ ਆ, ਜਿਨ੍ਹਾਂ ਦੇ ਘਰ ਰਹਿ ਰਹੀ ਆ, ਵਧੀਆ ਐਸ ਕਰ ਰਹੀ ਆ, ਸਾਨੂੰ ਵਿਪਤਾ ਦੇ ਵਿੱਚ ਪਾ ਕੇ ਬਾਗੀ ਜੀ। ਹਾਂ, ਸਾਡੀ ਜ਼ਮੀਨ ਜਾਇਦਾਦ ਬਕਿਆ ਕੇ ਬਾਗੀ, ਹੁਣ ਉਹਨੇ ਸਾਤੋਂ ਕੀ ਲੈਣਾ ਗਾ ਜੀ। ਹਾਂ।
ਕਦੋਂ ਮੈਰਿਜ ਕਦੋਂ ਹੋਈ ਸੀ ਆਂਟੀ?
ਮੈਰਿਜ ਜੀ ਉਹਦੀ 17 ਜੂਨ ਜੀ 2023।
ਠੀਕ ਹੈ।
ਹਾਂਜੀ, ਬਸ ਉਦੋਂ ਬਾਅਦ ਮਤਲਬ ਕਿ 31 ਅਗਸਤ ਨੂੰ ਉਹ ਚਲੀ ਗਈ ਸੀ ਜੀ। ਹਾਂ।
ਤੇ ਆਂਟੀ, ਜਦੋਂ ਮੈਰਿਜ ਹੋਈ ਹੈ ਨਾ, ਇੱਕ ਸਾਲ ਹੋ ਗਿਆ ਕੈਨੇਡਾ ਗਈ ਨੂੰ, ਕੋਈ ਪੈਸੇ ਨਹੀਂ ਭੇਜੇ ਉਹਨੇ?
ਨਾ ਨਾ ਰਾਜੇ, ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ। ਉਹਨੇ ਤਾਂ ਕੋਈ ਸੁੱਖ ਸੀਰ ਨਹੀਂ, ਵਾਅਦੇ ਕਰਕੇ ਜਿਵੇਂ ਵੀ ਹੁਣ ਉਹ ਕਿਤੇ ਵੀ ਮੇਰੀ ਆਵਾਜ਼ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ, ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ, ਬਾਬੇ ਨਕੋਦਰ ਪਾਉਂਗੀ, ਕੋਟਲੇ ਵਾਲੇ ਬਾਬੇ ਨੂੰ ਪਾਉਂਗੀ, ਸ਼ਹੀਦਾਂ ਦੇ ਪਾਉਂਗੀ। ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ।
ਠੀਕ ਹੈ। ਸੋ ਹੁਣ ਆਂਟੀ, ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ?
ਹਾਂ, ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ। ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਜੀ। ਹਾਂ, ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ ਕੌਰ ਤੇ ਜੀ।
ਠੀਕ ਹੈ। ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਕੋਈ ਸਮਝੌਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ। ਉਲਟਾ ਉਹ ਆਪਦੀਆਂ ਜ਼ਮਾਨਤ ਲਵਾਉਂਦੇ ਫਿਰਦੇ ਨੇ ਜੀ। ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ, ਪੈਸਾ ਦੇ ਕੇ ਅਸੀਂ ਬਹੁਤ ਕੁਝ ਕਰ ਸਕਦੇ, ਅਸੀਂ ਪੈਸੇ ਨਾਲ ਆਪਦਾ ਨਾਂ ਕਢਵਾ ਲਾਂਗੇ, ਇਹ ਕਹਿੰਦੇ ਨੇ ਜੀ। ਹਾਂਜੀ, ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਤੇ ਉਦੋਂ ਕਹੀਆਂ ਤੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ।
ਹਾਂਜੀ, ਕਹਿੰਦੇ ਅਸੀਂ ਤਾਂ ਵੀ ਖਾਤੇ ਸਾਂਝੇ ਦਾ ਕਰੋੜ ਰੁਪਈਆ ਮੁੱਕਰੇ ਹੋਏ ਆ, ਤੁਹਾਡੇ ਪੈਸੇ ਸਾਡੇ ਲਈ 22-23 ਲੱਖ ਰੁਪਈਆ ਕਿੱਡੀ ਕੁ ਗੱਲ ਆ, ਅਸੀਂ ਤਾਂ ਕਰੋੜ ਰੁਪਈਆ ਹਜਮ ਕਰ ਗਏ।
ਤੁਹਾਡਾ ਹੁਣ ਮੁੰਡੇ ਦੀ ਹਾਲਤ ਕਿਵੇਂ ਆ ਹੁਣ, ਉਹ ਲੜਕਾ?
ਮੁੰਡਾ ਹੀ ਟੈਨਸ਼ਨ ਦੇ ਵਿੱਚ ਹੈ ਜੀ। ਹਾਂ, ਟੈਨਸ਼ਨ ਦੇ ਵਿੱਚ ਰਹਿੰਦਾ ਗਾ, ਮੰਮੀ ਵੀ ਆਪਣੇ ਘਰ ਨਾਲ ਇਹ ਕੀ ਬਣ ਗਿਆ, ਵੀ ਸਿੰਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ, ਸ਼ਾਪਿੰਗਾਂ ਕਰਵਾਈਆਂ, ਉਹਦੇ ਗੈਪ ਕਢਵਾਏ, ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ, ਇੰਨੇ ਸਾਰੇ ਉਹਦੇ ਕੰਮ ਕਰਵਾਏ, ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ। ਵੀ ਮੰਮੀ ਮੇਰਾ ਕਿਤੇ ਜੀ ਨਹੀਂ ਲੱਗਦਾ ਜੀ, ਘਰੋਂ ਬਾਹਰ ਰਹਿੰਦਾ ਗਾ, ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ।
ਐਡਾ ਉਹਨੂੰ ਜੀ ਮੋਬਾਇਲ ਲੈ ਕੇ ਦਿੱਤਾ। ਮੋਬਾਇਲ ਦਾ ਵੀ, ਮੋਬਾਇਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ। ਮੋਬਾਇਲ ਲੈ ਕੇ ਦਿੱਤਾ ਜੀ। ਮੋਬਾਇਲ ਕਹਿੰਦੀ ਆ ਵੀ ਤੁਸੀਂ ਮੈਨੂੰ ਮੋਬਾਇਲ ਦਿੱਤਾ, ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਇਲ ਮੈਨੂੰ। ਹਾਂ, 65-70 ਹਜ਼ਾਰ ਦਾ ਜੀ ਮੇਰੇ ਬੇਟੇ ਨੇ ਮੋਬਾਇਲ ਲੈ ਕੇ ਦਿੱਤਾ ਉਹਨੂੰ ਜੀ।
ਠੀਕ ਹੈ।
ਹਾਂਜੀ।
ਆਂਟੀ, ਕੋਈ ਪ੍ਰੈਸ਼ਰ ਸੀ ਉਸਦੇ ਜਿਹੜਾ ਬਲੌਕ ਕਰ ਗਈ ਤੁਹਾਨੂੰ, ਤੁਹਾਡੇ ਸਾਹਮਣੇ?
ਨਹੀਂ ਨਹੀਂ ਜੀ, ਪ੍ਰੈਸ਼ਰ ਕੋਈ ਨਹੀਂ ਸੀਗਾ ਜੀ। ਜੇ ਮਤਲਬ ਕਿ ਆਪਾਂ ਉਹਨੂੰ ਇਹ ਕਹਿੰਦੇ ਤੇ ਵੀ ਬੇਟਾ ਇੱਥੇ ਤੇਰੇ ਖਰਚੇ ਤੈਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ, ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ, ਅਸੀਂ ਛੋਟੇ ਮੋਟੇ ਕਿਸਾਨ ਆ ਜੀ।
ਠੀਕ ਹੈ।
ਹਾਂ।
ਤੇ ਜਿਹੜੀ ਮੈਰਿਜ ਹੋਈ ਸੀ, ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਹੋਈ ਸੀ ਤੁਹਾਡੀ, ਜਿਵੇਂ ਆਪਾਂ ਕਹੀਏ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ?
ਨਾ ਜੀ ਨਾ, ਮਤਲਬ ਕਿ ਗੁਰਦੁਆਰਾ ਸਾਹਿਬ ਦੇ ਆਨੰਦ ਕਾਰਜ ਹੋਏ ਸੀਗੇ ਜੀ ਉਹਦੇ, ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣ ਆਉਣਾ ਸੀਗਾ।
ਅੱਛਾ।
ਹਾਂ, ਕੋਰਟ ਮੈਰਿਜ ਕਰਾਉਣ ਆਉਣਾ ਤੇ ਕਹਿੰਦੀ ਮੰਮੀ ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣ ਆਉਂਗੀ ਕੋਰਟ ਮੈਰਿਜ, ਵੀ ਫਿਰ ਆਪਾਂ ਕੁਲਵਿੰਦਰ ਨੂੰ ਬੁਲਾਵਾਂਗੇ। ਪਰ ਬੁਲਾ ਹੁਣ ਇਸ ਤਰੀਕੇ ਨਾਲ ਰਹੀ ਤੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ, ਇੱਕ ਵਾਰੀ ਵਿਜ਼ਟਰ ਵੀਜ਼ੇ ਤੇ ਲਿਆ ਕੇ ਛੱਡ ਦੂੰਗੀ।
ਕਿਸ ਤਰ੍ਹਾਂ ਦੇਖਦੇ ਹੋ ਆਂਟੀ, ਇਹ ਦਿਨੋਂ ਦਿਨ ਜਿਹੜੀ ਵਾਰਦਾਤਾਂ ਨੇ ਵੱਧਦੀਆਂ ਜਾ ਰਹੀਆਂ ਨੇ, ਜਿਹੜੀਆਂ ਨੂੰਹ ਰਾਣੀਆਂ ਵਿਦੇਸ਼ ਜਾ ਕੇ ਮੁੱਕਰ ਜਾਂਦੀਆਂ ਨੇ, ਕੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਲੜਕਾ ਵੀ ਇਸ ਠੱਗੀ ਦਾ ਸ਼ਿਕਾਰ ਹੋ ਗਿਆ?
ਹਾਂਜੀ, ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਣੇ ਆ, ਆਹ ਸਾਡੀ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ, ਅਗਲੇ ਤੋਂ ਤਸੱਲੀ ਪੂਰੀ ਲਓ, ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ, ਨਾਂ ਕਰਵਾਓ। ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਕਰ ਰਹੀ ਹਾਂ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਹੈ ਜੀ।
ਹੁਣ ਤੁਸੀਂ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ, ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਖਿਲਾਫ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੀ ਉਹ ਬੰਦੇ ਫੜੇ ਜਾਣ ਜੀ, ਉਹ ਕੁੜੀ ਡਿਪੋਰਟ ਕੀਤੀ ਜਾਵੇ ਕੈਨੇਡਾ ਤੋਂ। ਜਿਵੇਂ ਅਸੀਂ ਫਿਰਦੇ ਹਾਂ ਜੀ, ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ, ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ। ਜੇ ਜੀ ਉਹਨਾਂ 'ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰਦੇ ਜੀ। ਸਾਡੀ ਜ਼ਮੀਨ ਕਿਉਂ ਬਕਾਈ ਜੀ ਉਹਨਾਂ ਨੇ? ਸਾਡੀ ਜ਼ਮੀਨ ਜਾਇਦਾਦ ਕਿਉਂ ਬਕਾਈ ਜੀ ਉਹਨਾਂ ਨੇ? ਆਪਦੀ ਧੀ ਨੂੰ ਆਪ ਤੋਰਦੇ ਜੀ। ਉਹਨਾਂ ਦਾ ਪੇਸ਼ਾ ਹੈਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਬਕਾ ਕੇ ਹੁਣ ਜੀ ਮੁੱਕਰ ਗਏ ਉਹ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਜੀ।
ਕੀ ਮਾਮਲਾ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ ਮੇਰਾ ਬੇਟਾ ਸੀ, ਉਪਲੀ ਸੰਗਰੂਰ ਲਵੇ ਵਿਆਹ ਤੀ ਜੀ, ਕੁੜੀ ਬਾਹਰੇ ਤੋਰੀ ਤੀ।
ਠੀਕ ਹੈ। ਕੀ ਨਾਮ ਹੈ ਲੜਕੀ ਦਾ?
ਸਿਮਰਨਜੀਤ ਜੀ।
ਠੀਕ ਹੈ।
ਤੇ ਬਾਹਰੇ ਜਾ ਕੇ ਮੁੱਕਰ ਗਈ ਜੀ, ਨੰਬਰ ਬਲੌਕ ਚ ਪਾਤਾ ਉਹਨੇ। ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ, ਨਾ ਬੇਟੇ ਨੂੰ ਲੈ ਕੇ ਗਈ, ਇਹਨੇ ਬਲੌਕ ਚ ਨੰਬਰ ਪਾਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੋਈ ਕੁਛ ਨਹੀਂ ਕਰ ਸਕਦਾ। ਵੀ ਇਹੀ ਜਿਹਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ।
ਅੱਛਾ ਜੀ।
ਹਾਂ।
ਠੀਕ ਹੈ। ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨੂੰਹ
ਕੋਈ ਪੈਸਾ ਨਹੀਂ ਭੇਜਿਆ ਉਹਨੇ, ਕੁਛ ਨਹੀਂ ਭੇਜਿਆ ਹੈਗਾ ਜੀ।
ਠੀਕ ਹੈ।
ਹਾਂ, ਉਹਦੇ ਮਾਂ ਪਿਓ ਵੀ ਨਹੀਂ ਮੰਨੇ, ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਛ ਨਹੀਂ ਦੇ ਸਕਦੇ। ਇਹ ਉਹਨਾਂ ਦੇ ਕਾਨੂੰਨੀ ਕਾਰਵਾਈ ਹੋ ਜੇ ਜੀ ਇੱਕ।
ਠੀਕ ਹੈ। ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਉਹਨਾਂ?
ਹਾਂ ਜੀ, ਉਹਨਾਂ ਦੇ ਪਰਚਾ ਦਰਜ ਕਰਾਇਆ ਹੋਇਆ ਜੀ।
ਠੀਕ ਹੈ। ਸੋ ਕੋਈ ਕਿਸੇ ਹਿਸਾਬ ਦੀ ਕੋਈ ਅਰੈਸਟ ਪਈ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ?
ਅਰੈਸਟ ਹਾਂ, ਅਰੈਸਟ ਪਊਗੀ ਜੀ।
ਠੀਕ ਹੈ।
ਹਾਂ ਜੀ, ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜੇ ਨੇ ਕਰੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਦੀ ਪੈਲੀ ਵੇਚ ਕੇ ਨੂੰਹ ਰਾਣੀ ਨੂੰ ਵਿਦੇਸ਼ ਭੇਜਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ, ਕੀ ਮਹਿਸੂਸ?
ਹਾਂ ਜੀ, ਠੱਗੀ ਦਾ ਸ਼ਿਕਾਰ ਹੋ ਗਿਆ ਜੀ। ਅਸੀਂ ਐਵੇਂ ਕਹਿੰਦੇ ਹਾਂ ਵੀ ਗਾਹਾਂ ਪਿਛਾਂਹ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ।
ਅਸੀਂ ਇਹਨੂੰ ਵਾਪਸ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.